ਬਾਈ ਆ ਆਪਾਂ ਇੱਕ ਟੂਣਾ ਕਰਦੇ ਆ, ਨਾਰੀਅਲ ਦੇ ਬੂਟੇ ਨੇ, ਕਹਿੰਦੇ ਪੰਜਾਬ 'ਚ ਕਾਮਯਾਬ ਨਹੀਂ ਹੁੰਦੇ, ਆਹ ਟੂਣਾ ਕਾਮਯਾਬ ਕਰ ਦੂਗਾ। ਇਹਦਾ ਕੀ ਫਾਇਦਾ ਬਾਈ ਤੌੜਾ ਧਰਨ ਦਾ?
ਇਹ ਜੀ ਇਹਦੇ ਜੇ ਇਹ ਸਮੁੰਦਰ ਦੇ ਤੱਟ ਤੇ ਹੁੰਦਾ ਹੈ ਤੇ ਸਮੁੰਦਰੀ ਜਿਹੜਾ ਪਾਣੀ ਖਾਰਾ ਹੁੰਦਾ ਹੈ।
ਹਾਂਜੀ।
ਇਹਦੇ ਵਿੱਚ ਦੇਸੀ ਲੂਣ ਪਾ ਕੇ ਜੋ ਅਸੀਂ ਐਕਸਪੈਰੀਮੈਂਟ ਕੀਤਾ ਹੈ।
ਇਹਨੂੰ ਜ਼ਿਆਦਾ ਸਲਾਬ ਚਾਹੀਦੀ ਹੁੰਦਾ ਨਾ ਜੀ?
ਬਿਲਕੁਲ ਜੀ, ਸਲਾਬ ਤੇ ਨਾਲ ਇਹਨੂੰ ਖਾਰਾ ਪਾਣੀ।
ਹਾਂਜੀ।
ਜੇ ਲੂਣ ਵਾਲਾ ਪਾਣੀ ਮਿਲੂਗਾ ਤਾਂ ਇਹ ਕਾਮਯਾਬ ਹੋਊਗਾ। ਔਰ ਜਿਹੜੇ ਬੂਟੇ ਲਾਏ ਉਹ ਚੱਲ ਪਏ ਸਹੀ।
ਜਾਣੀ ਕਿ ਦੱਬ ਕੇ ਬੂਟੇ ਲਾ ਕੇ ਵਿਚਾਲੇ ਤੌੜਾ ਦੱਬ ਦੇ
ਜੀ, ਇੱਥੇ ਲੋਕ ਇਹ ਕਮੈਂਟ ਵੀ ਆਉਣਗੇ ਵੀ ਇਹ ਕਾਮਯਾਬ ਨਹੀਂ ਹੈ, ਕਾਮਯਾਬ ਨਹੀਂ। ਮੈਂ ਕਹਿੰਦਾ ਵੀ ਤੁਹਾਨੂੰ 3 ਸਾਲਾਂ ਬਾਅਦ ਇਹਦਾ ਫਰੂਟ ਇੱਥੇ ਖਵਾ ਦਾਂਗੇ ਪੰਜਾਬ ਵਿੱਚ ਆਪਾਂ।
ਤੇ ਇਹ 'ਚ ਨੂਨ ਕਿੰਨਾ ਕੁ ਪਾਉਣਾ ਫਿਰ?
ਇੱਕ ਮੁੱਠੀ ਬਸ, ਮਹੀਨੇ ਬਾਅਦ।
ਕਿੰਨੇ ਟਾਈਮ ਬਾਅਦ?
ਮਹੀਨੇ ਬਾਅਦ।
ਇਹ ਬੂਟਾ ਮਿਲ ਕਿੰਨੇ ਕੁ ਦਾ ਜਾਂਦਾ ਹੈਗਾ?
ਇਹ ਜਿਵੇਂ ਜੋੜਾ 1200 ਰੁਪਏ ਦਾ ਹੈ, ਜਿਹੜਾ 6 ਸਾਲ ਦਾ ਬੂਟਾ ਹੈ।
ਤੇ ਇੱਕ ਅੰਬ ਦੇ ਬੂਟੇ ਘੱਟ ਕਾਮਯਾਬ ਹੁੰਦੇ, ਉਹਦੀ
ਜੀ ਹਾਂ, ਆਹ ਸੇਮ ਪ੍ਰੋਸੈਸ ਹੀ ਰਹੂਗਾ।
ਤੇ ਵੀਡੀਓ ਸ਼ੇਅਰ ਕਰਕੇ ਤੁਹਾਡੇ ਉਹ ਦੋਸਤਾਂ ਤੱਕ ਭੇਜ ਦਿਓ ਜਿਨ੍ਹਾਂ ਨੇ ਬੂਟੇ ਲਾਉਣੇ ਨੇ, ਆਹ ਤਕਨੀਕ ਵਰਤਣ, ਬੂਟਾ ਕਾਮਯਾਬ ਹੋਊਗਾ। ਖੜੇ ਕਿੱਥੇ ਆ? ਫਾਜ਼ਿਲਕਾ ਜ਼ਿਲ੍ਹੇ ਦੇ ਜਲਾਲਾਬਾਦ ਸ਼ਹਿਰ 'ਚ ਖੜੇ ਆਂਗੇ। ਇੱਥੇ ਤੁਸੀਂ ਬੂਟੇ ਲਿਜਾ ਸਕਦੇ ਹੋ। ਸਰਪੰਚ ਸਾਹਿਬ ਨੇ ਨਰਸਰੀ ਖੋਲੀ ਆ, ਪੂਰੇ ਕਾਮਯਾਬ ਬੂਟੇ ਨੇ। ਨਾਲੇ ਤੁਹਾਨੂੰ ਦੱਸਣਗੇ ਵੀ ਕਿਹੜੀ ਦਵਾਈ ਕਿਵੇਂ ਕਰਨੀ ਆ ਤੇ ਬੂਟਾ ਕਿਵੇਂ ਕਾਮਯਾਬ ਕਰਨਾ ਹੈਗਾ, ਸਾਰਾ ਕੁਝ ਬਾਈ ਹੋਰੀ ਦੱਸਣਗੇ।
ਜੀ, ਜਾਣਕਾਰੀ ਸਭ ਤੋਂ ਵੱਧ ਹੈ ਜੀ।
ਵੀਡੀਓ ਸ਼ੇਅਰ ਕਰ ਦਿਓ, ਸਕਰੀਨ ਤੇ ਨੰਬਰ ਚੱਲ ਰਹੇ ਨੇ, ਜ਼ਿਆਦਾ ਜਾਣਕਾਰੀ ਫੋਨ ਕਰਕੇ ਲੈ ਸਕਦੇ ਹੋ। ਧੰਨਵਾਦ ਜੀ।